ਬੀਤੇ ਕੁਝ ਦਿਨ ਪਹਿਲਾਂ jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਆਦੇਸ਼ ਦਿੱਤੇ ਸਨ ਕਿ ਸ਼ਹਿਰ ਦੇ ਵਿੱਚ ਹੋ ਰਹੀਆਂ ਘਟਨਾਵਾਂ, ਵੱਧ ਰਹੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਹੁਣ ਗਸ਼ਤ ਵਧਾ ਦਿੱਤੀ ਹੈ ਅਤੇ ਹੁਣ ਪੁਲਿਸ ਬਾਜ ਵਾਂਗ ਗਲਤ ਅਨਸਰਾਂ ਤੇ ਅੱਖ ਰੱਖੇਗੀ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਦੋ ਨੌਜਵਾਨਾਂ ਨੇ ਜੋ ਸ਼ਹਿਰ ਦੇ ਵਿੱਚ ਕਹਿਰ ਮਚਾਇਆ, ਉਹ ਦੇਖ ਲੋਕਾਂ ਦੇ ਸਾਹ ਸੁੱਕ ਗਏ ਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਏ। ਪਹਿਲਾਂ ਦੇਖੋ ਇਹ ਵੀਡੀਓ ਜਿਹੜੀ CCTV ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਅੱਧੀ ਰਾਤ ਨੂੰ ਨੌਜਵਾਨ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਕੀ ਨਾਮ ਆਪਣਾ ਤੇ ਕੀ ਦੁਕਾਨ ਦਾ ਨਾਮ ਹੈ?
ਨਾਮ ਮੇਰਾ ਬ੍ਰਿਜਮੋਹਨ।
ਤੇ ਦੁਕਾਨ ਦਾ ਕੀ ਨਾਮ ਹੈ ਬਾਈ?
ਸੀਤਾਰਾਮ ਬ੍ਰਿਜਮੋਹਨ।
ਤੇ ਆਪਣਾ ਕੀ ਨੁਕਸਾਨ ਹੋਇਆ, ਕਿੱਥੇ ਦੁਕਾਨ ਆਪਣੀ ਹੈਗੀ?
ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਹੈ। 1.25 ਲੱਖ 1.5 ਲੱਖ ਦੇ ਸਿਗਰਟਾਂ ਚੱਕ ਕੇ ਲੈ ਗਏ ਸਾਰੀਆਂ ਬਸ।
ਤੇ ਆਪਣਾ ਕਿੱਦਾਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਹੈ ਤੁਹਾਡੇ?
ਇਹ ਸਵੇਰੇ ਉਹ ਘਿਓ ਵਾਲੇ ਆਉਂਦੇ ਹੈਗੇ ਆ, ਉਹਨੇ ਫੋਨ ਕੀਤਾ, ਸ਼ਟਰ ਟੁੱਟਾ ਹੋਇਆ ਜੀ, ਆ ਜਾਓ।
ਤੁਹਾਡਾ ਸ਼ਟਰ ਚੱਕਿਆ ਹੋਇਆ।
ਤੇ ਕੀ ਕੀ ਲੈ ਗਏ ਹੈ ਤੁਹਾਡਾ ਸਮਾਨ?
ਸਿਗਰਟਾਂ ਹੀ ਲਗਾਏ ਆ ਜੀ।
ਕੋਈ CCTV footage ਵਗੈਰਾ ਆਈ ਹੈ?
ਹਾਂਜੀ, ਇਹ ਜੀ ਹਾਂਜੀ, ਵੀਡੀਓ ਆਈ ਹੈਗੀ ਹੈ।
ਸੀਸੀ ਵੀਡੀਓ ਜਿਹੜੀ ਕੈਮਰੇ।
ਤੇ ਕਿੰਨੇ ਕੁ ਵਜੇ ਆਏ?
ਰਾਤੀ 3 ਵਜੇ ਆਏ ਆ ਜੀ।
ਕਿੰਨੇ ਕੁ ਬੰਦੇ ਸੀ?
ਦੋ ਬੰਦੇ ਸੀਗੇ ਮੋਟਰਸਾਈਕਲ ਤੇ।
ਠੀਕ ਹੈ ਜੀ। ਇਸ ਬਾਰੇ ਪੁਲਿਸ ਨੂੰ ਕੀਤੀ ਕੰਪਲੇਂਟ ਵਗੈਰਾ?
ਹਾਂਜੀ, ਕਰ ਦਿੱਤੀ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਜਿੱਦਾਂ ਆਏ ਦਿਨ ਚੋਰੀਆਂ ਲੁੱਟਾਂ ਹੋ ਰਹੀਆਂ ਵਾ?
ਬਈ ਅੱਜ ਕੱਲ੍ਹ ਲੁੱਟ ਖਸੁੱਟ ਤੇ ਜ਼ਿਆਦਾ ਹੈਗੀ ਹੈ, ਆਪਣੀ ਸੇਫ ਸਾਈਡ ਚਾਹੁੰਦੇ ਆ।
ਪੁਲਿਸ ਨੂੰ ਆਪਣੀ ਗਸ਼ਤ ਵਧਾਉਣੀ ਚਾਹੀਦੀ।
ਕਿੰਨੇ ਕੁ ਲੱਖ ਦਾ ਸਮਾਨ ਗਿਆ ਵਾ ਆਪਣਾ?
1.25 ਲੱਖ 1.5 ਲੱਖ ਦਾ।
ਸੁਰਜੀਤ ਭਾਈ, ਜਿਹੜੀ ਚੋਰੀ ਹੋਈ ਹੈ ਮੰਡੀ ਫੈਂਟਨਗੰਜ, ਕੀ ਮਾਮਲਾ ਸਾਰਾ?
ਇਹ ਨਾ ਜੀ ਰਾਤੀ ਮੰਡੀ ਫੈਂਟਨਗੰਜ ਆ, ਉੱਥੇ ਬੀੜੀ ਸਿਗਰਟਾਂ ਦੀ ਉਹਨਾਂ ਦੀ ਹੋਲਸੇਲ ਦੀ ਦੁਕਾਨ ਆ। ਉਹਦੇ ਵਿੱਚੋਂ ਸਵੇਰੇ ਕਿਤੇ 3 ਕੁ ਵਜੇ ਕਹਿੰਦੇ ਕੋਈ ਆਇਆ ਆ ਤੇ ਤਾਲੇ ਤੋੜ ਕੇ ਤੇ ਅੰਦਰੋਂ ਸਿਗਰਟਾਂ ਬੀੜੀਆਂ ਦੇ ਆ ਜਿਹੜੇ ਬੰਡਲ, ਉਹ ਬੋਰੇ 'ਚ ਪਾ ਕੇ ਚੋਰੀ ਕਰਕੇ ਲੈ ਗਏ।
ਸਰ, ਦੁਕਾਨ ਦਾ ਨਾਮ ਕੀ ਹੈ ਜਿੱਥੇ ਚੋਰੀ ਹੋਈ?
ਬ੍ਰਿਜ ਮੋਹਨ।
ਇਹ ਕਿੱਥੇ ਸਰ, ਕਿਹੜੀ ਲੋਕੇਸ਼ਨ ਦੇ ਵਿੱਚ ਦੁਕਾਨ ਹੈਗੀ?
ਇਹ ਮੰਡੀ ਰੋਡ ਦੇ ਵਿੱਚ ਆ, ਫੈਂਟਨਗੰਜ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ CCTV ਵਗੈਰਾ?
CCTV ਅੱਜ ਸੰਡੇ ਹੋਣ ਕਰਕੇ ਫਿਲਹਾਲ ਤੇ ਨਹੀਂ ਮਿਲੀ ਜੀ, ਦੁਕਾਨਾਂ ਬੰਦ ਆ। ਪਰ ਅਸੀਂ ਕਿਹਾ ਆ ਇੱਕ ਦੋ ਨੂੰ ਵੀ ਅਸੀਂ ਕੈਮਰੇ ਵੇਖਣੇ ਆ, ਤੁਸੀਂ ਆਪਣੇ ਸਾਨੂੰ CCTV ਕੈਮਰੇ ਦਿਖਾਓ।
ਤੇ ਕੋਈ ਕਾਰਵਾਈ ਆਪਣੀ ਹੁਣ ਕੀ ਕੀਤੀ ਜਾ ਰਹੀ ਹੈ?
ਫਿਲਹਾਲ ਤਾਂ ਇਹ ਚੱਲ ਰਹੀ ਹੈ, ਇਹ CCTV ਕੈਮਰੇ ਵਗੈਰਾ ਵੇਖਦੇ ਆ, ਅਗਰ ਉਹਨਾਂ ਦੇ ਵਿੱਚ ਕੋਈ ਸਾਨੂੰ ਆਉਂਦਾ ਆ, ਕੋਈ ਕਲੂ ਮਿਲਦਾ ਆ, ਤਾਂ ਬਣਦੀ ਕਾਰਵਾਈ ਕੀਤੀ ਜਾਵੇ।
ਇਸ ਮੌਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ CCTV ਕੈਮਰੇ ਖੰਗਾਲ ਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਚੋਰਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।